ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਪਰਮਿੰਦਰਜੀਤ ਸਿੰਘ ਹਾਜ਼ਰ ਹਾਂ ਨਵੇਂ ਵਿਸ਼ੇ ਨਵੀਂ ਵੀਡੀਓ ਦੇ ਨਾਲ। ਜੋ ਸਾਡਾ ਅੱਜ ਦਾ ਵਿਸ਼ਾ ਹੈ, ਇਹ ਹੈ ਮਨ ਦੇ ਡਰ ਦੇ ਨਾਲ ਜੁੜਿਆ ਹੋਇਆ। ਬਹੁਤ ਸਾਰੇ ਲੋਕਾਂ ਦੇ ਮਨ ਦੇ ਵਿੱਚ ਬਹੁਤ ਵੱਡਾ ਵੱਡਾ ਡਰ ਬੈਠ ਜਾਂਦੇ ਹਨ ਕਿ ਉਹਨਾਂ ਨਾਲ ਕੁਝ ਮਾੜਾ ਨਾ ਹੋ ਜਾਵੇ, ਉਹਨਾਂ ਦੀ ਜ਼ਿੰਦਗੀ 'ਚ ਕੁਝ ਮਾੜਾ ਨਾ ਹੋ ਜਾਵੇ। ਉਹਨਾਂ ਨੂੰ ਇੰਝ ਲੱਗਦਾ ਰਹਿੰਦਾ ਕਿ ਉਹਨਾਂ ਨਾਲ ਕੁਝ ਨਾ ਕੁਝ ਮਾੜਾ ਹੋਵੇਗਾ, ਉਹ ਬਿਮਾਰ ਹੋ ਜਾਣਗੇ, ਉਹਨਾਂ ਦੇ ਪਰਿਵਾਰ ਨਾਲ ਕੁਝ ਮਾੜਾ ਹੋ ਜਾਵੇਗਾ। ਇਸ ਤਰ੍ਹਾਂ ਦੇ ਡਰ ਮਨ ਦੇ ਵਿੱਚ ਬੈਠੇ ਹਨ ਕੁਝ ਲੋਕਾਂ ਦੇ। ਅੱਜ ਦਾ ਜੋ ਸਮਾਂ ਹੈ ਵਿਗਿਆਨਿਕ ਯੁੱਗ ਹੈ, ਟੈਕਨੋਲੋਜੀ ਦਾ ਯੁੱਗ ਹੈ ਤੇ ਹਰ ਇੱਕ ਇਨਸਾਨ ਆਪਣੀ ਭੱਜ ਦੌੜ ਦੀ ਜ਼ਿੰਦਗੀ ਦੇ ਵਿੱਚ ਵਿਅਸਤ ਹੈ, ਬਿਜੀ ਹੈ, ਜਿਸ ਦੀ ਵਜ੍ਹਾ ਕਰਕੇ ਉਹ ਆਪਣੇ ਲਈ ਸਮਾਂ ਨਹੀਂ ਕੱਢ ਪਾ ਰਿਹਾ। ਸੋ ਜਿਸ ਦੀ ਵਜ੍ਹਾ ਕਰਕੇ ਅੱਜ ਮਨੁੱਖ ਆਪਣੇ ਲਈ ਸਮਾਂ ਨਹੀਂ ਕੱਢ ਪਾ ਰਿਹਾ ਤੇ ਸਮਾਂ ਨਾ ਕੱਢਣ ਦੇ ਕਾਰਨ ਮਨੁੱਖ ਚਿੰਤਾ ਦੇ ਵਿੱਚ ਚਲਾ ਜਾ ਰਿਹਾ ਹੈ, ਚਿੰਤਾ ਰੋਗ ਦੇ ਵਿੱਚ ਖੁੱਭਦਾ ਜਾ ਰਿਹਾ ਹੈ। ਜ਼ਿਆਦਾਤਰ ਇਹ ਬਿਮਾਰੀ ਜੋ ਚਿੰਤਾ ਦੀ ਹੈ, ਡਰ ਦੀ ਹੈ, ਇਹ ਲੇਡੀਜ਼ ਦੇ ਵਿੱਚ ਪਾਈ ਜਾਂਦੀ ਹੈ। ਸੋ ਚਿੰਤਾ ਜੋ ਡਰ ਹੈ, ਸਾਡੇ ਬੀਤੇ ਹੋਏ ਸਮੇਂ ਵਿੱਚ ਕੁਝ ਮਾੜੀਆਂ ਘਟਨਾਵਾਂ ਵਾਪਰ ਜਾਂਦੀਆਂ ਹਨ, ਉਹਨਾਂ ਦੇ ਨਾਲ ਇਹ ਜੁੜਿਆ ਹੋਇਆ ਹੈ। ਜਦੋਂ ਸਾਡੇ ਪਾਸਟ ਦੇ ਵਿੱਚ ਕੁਝ ਮਾੜੀ ਘਟਨਾਵਾਂ ਜੁੜ ਜਾਂਦੀਆਂ ਹਨ ਤਾਂ ਉਹ ਅਸੀਂ ਮਨ ਦੇ ਵਿੱਚ ਵਸਾ ਲੈਂਦੇ ਹਾਂ। ਜਦੋਂ ਉਹ ਘਟਨਾਵਾਂ ਸਾਡੇ ਮਨ ਦੇ ਵਿੱਚ ਵਸ ਜਾਂਦੀਆਂ ਹਨ ਤਾਂ ਸਾਨੂੰ ਇੰਝ ਲੱਗਣ ਲੱਗ ਜਾਂਦਾ ਹੈ ਕਿ ਸਾਡੇ ਨਾਲ ਅੱਜ ਕੁਝ ਮਾੜਾ ਹੋਊਗਾ, ਸਾਡੇ ਨਾਲ ਕੁਝ ਨਾ ਕੁਝ ਮਾੜਾ ਹੋਵੇਗਾ। ਸਾਨੂੰ ਅੰਦਰ ਇੱਕ ਅਣਜਾਣ ਡਰ ਸਤਾਉਣਾ ਸ਼ੁਰੂ ਕਰ ਦਿੰਦਾ ਹੈ, ਜਿਸ ਦੀ ਵਜ੍ਹਾ ਕਰਕੇ ਸਾਡੀ ਜ਼ਿੰਦਗੀ ਨਰਕ ਬਣਨੀ ਸ਼ੁਰੂ ਹੋ ਜਾਂਦੀ ਹੈ ਤੇ ਸਾਡੀ ਜ਼ਿੰਦਗੀ ਦੇ ਵਿੱਚ ਹਰ ਰੋਜ਼ ਇੱਕ ਨਵੀਂ ਮਾੜੀ ਘਟਨਾ ਘਟਦੀ ਹੈ। ਸਾਡੇ ਜੀਵਨ ਦੇ ਵਿੱਚ ਬਹੁਤ ਵੱਡੀ ਵੱਡੀ ਜਿਹੜੀਆਂ ਸਮੱਸਿਆਵਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ, ਸਾਨੂੰ ਪੇਟ ਦੀਆਂ ਬਿਮਾਰੀਆਂ ਸ਼ੁਰੂ ਹੋ ਜਾਂਦੀਆਂ, ਸਾਨੂੰ ਜਿਗਰ ਦੀਆਂ ਬਿਮਾਰੀਆਂ ਸ਼ੁਰੂ ਹੋ ਜਾਂਦੀਆਂ, ਸਾਨੂੰ ਦਿਮਾਗੀ ਬਿਮਾਰੀਆਂ ਲੱਗਣੀਆਂ ਸ਼ੁਰੂ ਹੋ ਜਾਂਦੀਆਂ ਹਨ ਅਤੇ ਆਪਣੀ ਆਪਣੀ ਜ਼ਿੰਦਗੀ ਵਿੱਚ ਅਸੀਂ ਸਟੇਬਲ ਨਹੀਂ ਹੋ ਪਾਉਂਦੇ, ਅਸੀਂ ਜ਼ਿੰਦਗੀ ਨੂੰ ਸਹੀ ਤਰੀਕੇ ਨਾਲ ਜਿਉ ਨਹੀਂ ਪਾਉਂਦੇ। ਸੋ ਇਹਨਾਂ ਡਰਾਂ ਦੇ ਵਿੱਚੋਂ ਕਿਵੇਂ ਨਿਕਲਿਆ ਜਾ ਸਕਦਾ ਹੈ? ਇਹਨਾਂ ਡਰਾਂ ਦੇ ਵਿੱਚੋਂ ਨਿਕਲਣ ਦੇ ਲਈ ਸਭ ਤੋਂ ਪਹਿਲਾਂ ਤੁਹਾਨੂੰ ਆਪਣੇ ਵਿਚਾਰਾਂ ਦੇ ਉੱਤੇ ਵਿਜ਼ੂਅਲਾਈਜ਼ ਕਰਨਾ ਪਵੇਗਾ, ਆਪਣੇ ਵਿਚਾਰਾਂ ਨੂੰ ਦੇਖਣਾ ਪਵੇਗਾ, ਤੁਸੀਂ ਆਪਣੀ ਜ਼ਿੰਦਗੀ ਬਾਰੇ ਕੀ ਸੋਚ ਰਹੇ ਹੋ। ਸਭ ਤੋਂ ਪਹਿਲਾਂ ਤਾਂ ਤੁਸੀਂ ਆਪਣੇ ਵਿਚਾਰਾਂ ਨੂੰ ਸਟੱਡੀ ਕਰਨ ਦੇ ਲਈ ਮੈਡੀਟੇਸ਼ਨ ਕਰਨਾ ਸ਼ੁਰੂ ਕਰੋ, ਧਿਆਨ ਕਰਨਾ ਸ਼ੁਰੂ ਕਰੋ, ਆਪਣੇ ਮਨ ਦੇ ਵਿਚਾਰਾਂ ਨੂੰ ਰੋਕਣ ਦੀ ਕੋਸ਼ਿਸ਼ ਕਰੋ। ਦਬਾਉਣਾ ਨਹੀਂ, ਰੋਕਣਾ ਹੈ। ਜਦੋਂ ਦਬਾਉਣ ਤੇ ਰੋਕਣ ਦੇ ਵਿੱਚ ਫਰਕ ਹੁੰਦਾ। ਕਹਿਣ ਤੋਂ ਭਾਵ ਕਿ ਆਪਣੇ ਸਵਾਸਾਂ ਉੱਤੇ ਧਿਆਨ ਲਗਾ ਕੇ ਮੈਡੀਟੇਟ ਕਰੋ, ਆਪਣੇ ਮਨ ਨੂੰ ਇੱਕ ਵਾਰੀ ਉਸ ਸਟ੍ਰੈਸ ਦੇ ਉੱਤੋਂ ਹਟਾਓ ਜੋ ਸਟ੍ਰੈਸ ਤੁਹਾਡੇ ਮਨ ਦੇ ਉੱਤੇ ਬਣਿਆ ਹੋਇਆ। ਜਦੋਂ ਤੁਹਾਡੇ ਮਨ ਦੇ ਉੱਤੋਂ ਸਟ੍ਰੈਸ ਘੱਟ ਜਾਵੇਗਾ, ਹਟ ਜਾਵੇਗਾ, ਤਾਂ ਤੁਸੀਂ ਕੁਝ ਚੰਗਾ ਸੋਚਣ ਦੇ ਕਾਬਿਲ ਹੋ ਜਾਵੋਗੇ। ਲਗਾਤਾਰ ਤੁਸੀਂ ਜੇਕਰ ਮੈਡੀਟੇਸ਼ਨ ਕਰੋਗੇ ਤਾਂ ਤੁਹਾਡੇ ਮਨ ਦੇ ਵਿੱਚ ਜੋ ਨਕਾਰਾਤਮਕ ਐਨਰਜੀ ਨੇ ਆਪਣੀ ਜਗ੍ਹਾ ਬਣਾ ਲਈ ਹੈ, ਉਹ ਐਨਰਜੀ ਦਾ ਲੈਵਲ ਘੱਟ ਜਾਵੇਗਾ ਤੇ ਤੁਹਾਡੇ ਮਨ ਦੇ ਵਿੱਚ ਪੋਜ਼ੀਟਿਵ ਐਨਰਜੀ ਲਈ ਜਗ੍ਹਾ ਬਣਨੀ ਸ਼ੁਰੂ ਹੋ ਜਾਵੇਗੀ। ਸੋ ਤੁਸੀਂ ਆਪਣੇ ਮਨ ਨੂੰ ਇੰਨਾ ਕੁ ਸ਼ਾਂਤ ਕਰਨਾ ਹੈ ਕਿ ਆਪਣੇ ਜੋ ਤੁਹਾਡੇ ਬੀਤੇ ਵਿੱਚ ਤੁਹਾਡੇ ਨਾਲ ਵਾਪਰਿਆ ਹੈ, ਉਸ ਦੇ ਪਿੱਛੇ ਦੇ ਕਾਰਨ ਜਾਣਨ ਦੀ ਕੋਸ਼ਿਸ਼ ਕਰਨੀ ਹੈ ਕਿ ਜਿਸ ਚੀਜ਼ ਦਾ ਡਰ ਤੁਹਾਨੂੰ ਸਤਾ ਰਿਹਾ ਹੈ, ਉਹ ਡਰ ਸੱਚਾ ਹੈ ਕਿ ਝੂਠਾ ਹੈ। ਸੋ 99% ਤਾਂ ਉਹ ਡਰ ਝੂਠਾ ਹੁੰਦਾ ਹੈ। ਤੁਸੀਂ ਕੁਝ ਵੀ ਮਾੜਾ ਨਹੀਂ ਕੀਤਾ ਹੁੰਦਾ, ਪਰ ਤੁਹਾਨੂੰ ਫਿਰ ਵੀ ਲੱਗਦਾ ਤੁਹਾਡਾ ਕੁਝ ਮਾੜਾ ਹੋਵੇਗਾ। ਬੈਠ ਜਾਣਾ ਹੈ, ਉਹਨਾਂ ਡਰਾਂ ਨੂੰ ਵੇਖਣਾ ਤੇ ਉਹਨਾਂ ਡਰਾਂ ਨੂੰ ਆਪਣੇ ਅੰਦਰ ਆਉਣ ਦੇਣਾ ਤੇ ਉਹਨਾਂ ਨੂੰ ਇਹੀ ਕਹਿਣਾ ਕਿ ਮੈਂ ਕਿਸੇ ਦਾ ਮਾੜਾ ਨਹੀਂ ਕੀਤਾ ਤੇ ਮੇਰੇ ਨਾਲ ਸਭ ਕੁਝ ਚੰਗਾ ਹੀ ਹੋਵੇਗਾ। ਸੋ ਇਹ ਡਰ ਦਾ ਮੇਰੀ ਜ਼ਿੰਦਗੀ 'ਚ ਕੋਈ ਸਥਾਨ ਨਹੀਂ, ਇਹਦੀ ਕੋਈ ਵੈਲਿਊ ਨਹੀਂ, ਇਸਦਾ ਕੁਝ ਵੀ ਮੇਰੀ ਜ਼ਿੰਦਗੀ ਵਿੱਚ ਵਜੂਦ ਨਹੀਂ ਹੈ। ਆਪਣੇ ਡਰ ਨੂੰ ਦੇਖਣ ਦੀ ਕੋਸ਼ਿਸ਼ ਕਰੋ। ਜਿਸ ਦਿਨ ਤੁਸੀਂ ਆਪਣੇ ਡਰ ਨੂੰ ਵੇਖਣ ਦੀ ਕੋਸ਼ਿਸ਼ ਕੀਤੀ, ਤੁਹਾਡਾ ਡਰ ਅੱਜ ਕੱਲ੍ਹ ਪਰਸੋਂ ਤੱਕ ਉਹ ਡਰ ਆਟੋਮੈਟਿਕਲੀ ਖਤਮ ਹੋ ਜਾਵੇਗਾ। ਤੁਹਾਡੀ ਜ਼ਿੰਦਗੀ ਇੱਕ ਸਕਾਰਾਤਮਕ ਰਸਤੇ ਦੇ ਉੱਤੇ ਚਲੀ ਜਾਵੇਗੀ। ਤੁਸੀਂ ਜ਼ਿੰਦਗੀ ਵਿੱਚ ਖੁਸ਼ੀਆਂ ਹਾਸਲ ਕਰ ਲਵੋਗੇ, ਤੁਸੀਂ ਜ਼ਿੰਦਗੀ ਵਿੱਚ ਬਹੁਤ ਜ਼ਿਆਦਾ ਹਾਸੇ ਹਾਸਲ ਕਰ ਲਵੋਗੇ, ਤੁਹਾਡੀ ਜ਼ਿੰਦਗੀ ਸਾਰਥਿਕ ਹੋ ਜਾਵੇਗੀ, ਪੋਜ਼ੀਟਿਵ ਹੋ ਜਾਵੇਗੀ।
ਸੋ ਇਹਨਾਂ ਡਰਾਂ ਦੇ ਵਿੱਚੋਂ ਨਿਕਲਣ ਦੇ ਲਈ ਆਪਣੇ ਆਪ ਨੂੰ ਸਦਾ ਬੋਲ ਬੋਲ ਕੇ ਚੰਗੇ ਵਿਚਾਰ ਦਿਓ। ਮੇਰੀ ਕਿਸਮਤ ਬਹੁਤ ਚੰਗੀ ਹੈ, ਮੇਰੇ ਨਾਲ ਸਭ ਕੁਝ ਚੰਗਾ ਹੋ ਰਿਹਾ ਹੈ, ਮੇਰਾ ਪਰਿਵਾਰ ਬਹੁਤ ਚੰਗਾ ਹੈ, ਮੇਰੀ ਸਿਹਤ ਬਹੁਤ ਚੰਗੀ ਹੈ, ਮੇਰੀ ਜ਼ਿੰਦਗੀ ਦੇ ਵਿੱਚ ਬਹੁਤ ਖੁਸ਼ੀਆਂ ਹਨ। ਬੋਲ ਬੋਲ ਕੇ ਇਸ ਤਰ੍ਹਾਂ ਦੇ ਪੋਜ਼ੀਟਿਵ ਵਰਡ ਆਪਣੇ ਲਈ ਵਰਤੋ, ਜਿਸ ਨਾਲ ਤੁਹਾਡੀ ਜ਼ਿੰਦਗੀ ਵਿੱਚ ਪੋਜ਼ੀਟਿਵ ਨਤੀਜੇ ਮਿਲਣੇ ਤੁਹਾਨੂੰ ਸ਼ੁਰੂ ਹੋ ਜਾਣਗੇ। ਇਹ ਚੀਜ਼ ਮੈਂ ਤੁਹਾਨੂੰ ਇਹ ਨਹੀਂ ਕਹਾਂਗਾ ਇੱਕ ਦਿਨ ਦੇ ਵਿੱਚ ਇਹ ਵਾਪਰੇਗੀ, ਤੁਹਾਡੀ ਜ਼ਿੰਦਗੀ ਹੌਲੀ ਹੌਲੀ ਬਦਲਦੀ ਬਦਲਦੀ ਉਹ ਪੂਰੀ ਤਰ੍ਹਾਂ ਪੋਜ਼ੀਟਿਵ ਹੋ ਜਾਵੇਗੀ ਤੇ ਤੁਹਾਡੀ ਜ਼ਿੰਦਗੀ ਵਿੱਚ ਖੁਸ਼ੀਆਂ ਖੇੜੇ ਆਉਣੇ ਸ਼ੁਰੂ ਹੋ ਜਾਣਗੇ, ਤੁਹਾਡੇ ਜੀਵਨ ਦੇ ਵਿੱਚ ਹਾਸੇ ਆਉਣੇ ਸ਼ੁਰੂ ਹੋ ਜਾਣਗੇ। ਜਦੋਂ ਤੁਸੀਂ ਆਪਣੇ ਆਪ ਦੇ ਪ੍ਰਤੀ ਜਾਗਰੂਕ ਹੋਣੇ ਸ਼ੁਰੂ ਹੋ ਗਏ, ਆਪਣੇ ਵਿਚਾਰਾਂ ਦੇ ਪ੍ਰਤੀ ਜਾਗਰੂਕ ਹੋਣੇ ਸ਼ੁਰੂ ਹੋ ਗਏ, ਤੁਸੀਂ ਇਹ ਦੇਖਣਾ ਸ਼ੁਰੂ ਕਰ ਦਿੱਤਾ ਜੋ ਮੈਂ ਸੋਚ ਰਿਹਾ ਹਾਂ ਉਹ ਮੇਰੇ ਲਈ ਸਹੀ ਹੈ ਕਿ ਜਾਂ ਗਲਤ ਹੈ। ਜੇਕਰ ਤੁਹਾਡੇ ਲਈ ਗਲਤ ਹੈ, ਤੁਸੀਂ ਉਸ ਵਿਚਾਰ ਨੂੰ ਛੱਡਣਾ ਸਿੱਖ ਲਵੋ, ਉਸ ਵਿਚਾਰ ਨੂੰ ਛੱਡ ਦਿਓ। ਤੁਸੀਂ ਨਕਾਰਾਤਮਕ ਸੋਚ ਰਹੇ ਹੋ ਤਾਂ ਉਸ ਵਿਚਾਰ ਨੂੰ ਤੁਰੰਤ ਰੋਕ ਦਿਓ, ਤਾਂ ਛੱਡ ਦਿਓ ਤੇ ਉਸ ਦੇ ਬਰਾਬਰ ਤੁਸੀਂ ਕੁਝ ਸਕਾਰਾਤਮਕ ਪੋਜ਼ੀਟਿਵ ਵਿਚਾਰ ਰੱਖਣੇ ਸ਼ੁਰੂ ਕਰ ਦਿਓ। ਜਿਉਂ-ਜਿਉਂ ਤੁਸੀਂ ਆਪਣੇ ਜੀਵਨ ਦੇ ਵਿੱਚ ਪੋਜ਼ੀਟਿਵ ਵਿਚਾਰਾਂ ਨੂੰ ਜਗ੍ਹਾ ਦਿਓਗੇ, ਤੁਹਾਡੀ ਜ਼ਿੰਦਗੀ ਖੂਬਸੂਰਤ ਹੋਣੀ ਸ਼ੁਰੂ ਹੋ ਜਾਵੇਗੀ, ਤੁਹਾਡੀ ਜ਼ਿੰਦਗੀ ਵਿੱਚ ਖੁਸ਼ੀਆਂ ਆਉਣੀਆਂ ਸ਼ੁਰੂ ਹੋ ਜਾਣਗੀਆਂ, ਤੁਹਾਡੀ ਜ਼ਿੰਦਗੀ ਹਾਸਿਆਂ ਖੇੜਿਆਂ ਦੇ ਨਾਲ ਭਰ ਜਾਵੇਗੀ। ਸੋ ਆਪਣੀ ਜ਼ਿੰਦਗੀ ਨੂੰ ਖੂਬਸੂਰਤ ਬਣਾਉਣ ਦੇ ਲਈ, ਹਾਸਿਆਂ ਖੇੜਿਆਂ ਦੇ ਨਾਲ ਜੋੜਨ ਦੇ ਲਈ ਆਪਣੇ ਆਪ ਨੂੰ ਸਦਾ ਆਨੰਦ ਵਿੱਚ ਰੱਖੋ। ਕਦੇ ਵੀ ਪਰਮਾਤਮਾ ਤੁਹਾਨੂੰ ਦੁੱਖ ਨਹੀਂ ਦਿੰਦਾ, ਤੁਹਾਡੇ ਦੁੱਖ ਤੁਹਾਡੀ ਸੋਚ ਦੇ ਨਾਲ ਜੁੜੇ ਹੋਏ ਹਨ, ਤੁਹਾਡੇ ਕਰਮ ਦੇ ਨਾਲ ਜੁੜੇ ਹੋਏ ਹਨ। ਇਸੇ ਲਈ ਮਨ ਦੇ ਵਿੱਚੋਂ ਸਾੜਾ, ਹੰਕਾਰ, ਚੁਗਲੀ, ਨਿੰਦਿਆ ਨੂੰ ਕੱਢ ਦਿਓ। ਸਭ ਦੀ ਜ਼ਿੰਦਗੀ ਇੱਕ ਆਜ਼ਾਦ ਜ਼ਿੰਦਗੀ ਹੈ, ਹਰ ਇੱਕ ਇਨਸਾਨ ਆਪਣੀ ਜਰਨੀ ਤੇ ਨਿਕਲਿਆ ਹੋਇਆ ਹੈ, ਹਰ ਇੱਕ ਆਤਮਾ ਆਪਣੀ ਜਰਨੀ ਤੇ ਨਿਕਲੀ ਹੋਈ ਹੈ। ਸੋ ਸਭ ਦੀ ਜਰਨੀ ਅਲੱਗ ਹੈ, ਕਦੇ ਵੀ ਕਿਸੇ ਦੀ ਜ਼ਿੰਦਗੀ 'ਚ ਦਖਲਅੰਦਾਜ਼ੀ ਨਾ ਕਰੋ। ਜਦੋਂ ਅਸੀਂ ਕਿਸੇ ਦੀ ਜ਼ਿੰਦਗੀ 'ਚ ਦਖਲਅੰਦਾਜ਼ੀ ਕਰਦੇ ਹਾਂ ਤਾਂ ਅਸੀਂ ਉਸ ਨੂੰ ਦੁੱਖ ਨਹੀਂ ਦੇ ਰਹੇ ਹੁੰਦੇ, ਅਸੀਂ ਆਪਣੇ ਈਗੋ ਨੂੰ ਹਰਟ ਕਰ ਰਹੇ ਹੁੰਦੇ ਜੋ ਸਾਡੇ ਜੀਵਨ ਦੇ ਉੱਤੇ ਨਕਾਰਾਤਮਕ ਪ੍ਰਭਾਵ ਪਾਉਂਦੀ ਹੈ। ਕਦੇ ਵੀ ਕਿਸੇ ਦੀ ਜ਼ਿੰਦਗੀ ਵਿੱਚ ਦਖਲਅੰਦਾਜ਼ੀ ਨਾ ਕਰੋ, ਆਪਣੀ ਜ਼ਿੰਦਗੀ ਨੂੰ ਖੁੱਲ੍ਹ ਕੇ ਜੀਵੋ। ਕਦੇ ਵੀ ਨਕਾਰਾਤਮਕ ਖਬਰਾਂ ਨਾ ਸੁਣੋ, ਹੰਕਾਰੀ ਸੰਗੀਤ ਨਾ ਸੁਣੋ, ਸਦਾ ਆਪਣੇ ਮਨ ਦੇ ਵਿੱਚ ਚਾਅ ਰੱਖੋ, ਖੁਸ਼ੀ ਰੱਖੋ, ਪਰਮਾਤਮਾ ਦੇ ਨਾਲ ਜੁੜੇ ਰਹੋ, ਗੁਰਬਾਣੀ ਪੜ੍ਹਦੇ ਰਹੋ, ਗ੍ਰੰਥ ਪੜ੍ਹਦੇ ਰਹੋ, ਸਨਾਤਨ ਗ੍ਰੰਥ ਪੜ੍ਹਦੇ ਰਹੋ, ਆਪਣੇ ਧਰਮ ਦੇ ਨਾਲ ਜੁੜੇ ਹੋਏ ਗ੍ਰੰਥ ਪੜ੍ਹਦੇ ਰਹੋ। ਤੁਹਾਨੂੰ ਬਹੁਤ ਕੁਝ ਜਾਣਨ ਨੂੰ ਮਿਲੇਗਾ, ਸਿੱਖਣ ਨੂੰ ਮਿਲੇਗਾ। ਜਦੋਂ ਤੁਸੀਂ ਆਪਣੇ ਆਪ ਨੂੰ ਅਧਿਆਤਮਿਕ ਔਰੇ ਦੇ ਨਾਲ ਜੋੜ ਦਿੰਦੇ ਹੋ, ਬ੍ਰਹਿਮੰਡ ਦੀ ਐਨਰਜੀ ਨਾਲ ਜੋੜ ਦਿੰਦੇ ਹੋ, ਤਾਂ ਤੁਹਾਡੇ ਜੀਵਨ ਦੇ ਵਿੱਚ ਨਕਾਰਾਤਮਕ ਚੀਜ਼ਾਂ ਦਾ ਲਈ ਸਥਾਨ ਨਹੀਂ ਰਹਿ ਜਾਂਦਾ। ਸੋ ਆਪਣੀ ਜ਼ਿੰਦਗੀ ਦੇ ਖੁਸ਼ੀਆਂ ਪਾਉਣ ਦੇ ਲਈ ਸਦਾ ਖੁਸ਼ ਰਹੋ, ਨੱਚਦੇ ਟੱਪਦੇ ਰਹੋ। ਖਾਣ ਪੀਣ ਲੱਗਿਆ ਕੋਈ ਵੀ ਮਨ ਦੇ ਵਿੱਚ ਨਕਾਰਾਤਮਕ ਵਿਚਾਰ ਨਾ ਲੈ ਕੇ ਆਓ, ਕਿਸੇ ਤਰ੍ਹਾਂ ਦੇ ਰੱਬ ਤੋਂ ਤੁਸੀਂ ਨਾ ਡਰੋ, ਰੱਬ ਕਦੇ ਵੀ ਕਿਸੇ ਨੂੰ ਦੁੱਖ ਨਹੀਂ ਦਿੰਦਾ। ਸੋ ਆਪਣੇ ਜੀਵਨ ਨੂੰ ਖੂਬਸੂਰਤ ਬਣਾਉਣ ਦੇ ਲਈ ਆਪਣੇ ਵਿਚਾਰਾਂ ਨੂੰ ਪੋਜ਼ੀਟਿਵ ਕਰੋ, ਬੀਤੇ ਹੋਏ ਸਮੇਂ ਨੂੰ ਭੁਲਾ ਦਿਓ, ਬੀਤੇ ਹੋਏ ਸਮੇਂ ਨੂੰ ਕਦੇ ਵੀ ਆਪਣੇ ਨਾਲ ਨਾ ਰੱਖੋ। ਬਹੁਤੇ ਡਰ ਤਾਂ ਸਾਡੇ ਜ਼ਿੰਦਗੀ ਦੇ ਸਾਡੇ ਬੀਤੇ ਹੋਏ ਸਮੇਂ ਦੇ ਨਾਲ ਜੁੜੇ ਹੋਏ ਹਨ, ਇਸ ਲਈ ਆਪਣੇ ਪੁਰਾਤਨ ਡਰਾਂ ਨੂੰ ਖਤਮ ਕਰਨ ਦੇ ਲਈ ਆਪਣੇ ਬੀਤੇ ਹੋਏ ਸਮੇਂ ਨੂੰ ਭੁਲਾ ਦਿਓ ਤੇ ਤੁਹਾਡੇ ਅੱਜ ਦੇ ਵਿੱਚ ਰਹਿਣ ਦੀ ਕੋਸ਼ਿਸ਼ ਕਰੋ। ਜੋ ਤੁਹਾਡੇ ਕੋਲ ਅੱਜ ਹੈ, ਅੱਜ ਤੁਹਾਡੇ ਕੋਲ ਕੀ ਹੈ, ਚੰਗਾ ਹੈ, ਉਹ ਚੰਗੇ ਵਿੱਚ ਹੀ ਜਿਉਣ ਦੀ ਕੋਸ਼ਿਸ਼ ਕਰੋ। ਤੁਹਾਡਾ ਕੱਲ੍ਹ ਵੀ ਚੰਗਾ ਹੋ ਜਾਵੇਗਾ, ਖੁਸ਼ੀਆਂ ਦੇ ਨਾਲ ਭਰ ਜਾਵੇਗਾ। ਸੋ ਮੈਨੂੰ ਆਸ ਹੈ ਕਿ ਅੱਜ ਦਾ ਜੋ ਸਾਡਾ ਵਿਸ਼ਾ ਤੁਹਾਨੂੰ ਬਹੁਤ ਪਸੰਦ ਆਇਆ ਹੋਵੇਗਾ। ਮਿਲਦੇ ਹਾਂ ਫਿਰ ਕਿਸੇ ਨਵੇਂ ਵਿਸ਼ੇ ਨਾਲ ਵੀਡੀਓ ਦੇ ਨਾਲ, ਸਾਡੇ ਨਾਲ ਬਣੇ ਰਹੋ। ਧੰਨਵਾਦ।